ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸੈਟਰਡੇ ਸਪੈਸ਼ਲ ਵੀਡੀਓ, ਜਿਹੜੀ ਕਿ ਹਰ ਸੈਟਰਡੇ ਵੈਸੇ ਆਉਂਦੀ ਹੋਈ ਆ। ਪਹਿਲਾਂ ਆਉਂਦੀ ਸੀ 500 ਰੇਂਜ ਦੇ ਵਿੱਚ, ਹੁਣ ਆ ਰਹੀ ਆ 600 ਦੀ ਰੇਂਜ ਦੇ ਵਿੱਚ, ਕਿਉਂਕਿ ਕਾਟਨ ਦੇ ਰੇਟ ਕਾਫੀ ਪਲੱਸ ਹੋ ਗਏ ਸੀਗੇ, ਇਸ ਲਈ ਉਹ ਵੈਰਾਈਟੀ ਤਾਂ ਆਪਾਂ ਛੱਡਤੀ। ਇਹ ਉਦੋਂ ਵਧੀਆ ਸੁਪੀਰੀਅਰ ਕਾਟਨ ਦੇ ਵਿੱਚ ਆਪਾਂ ਲੈ ਕੇ ਆਉਣ ਲੱਗ ਗਏ। ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਦੋ ਸੂਟਾਂ ਉੱਤੇ ਇਹਨਾਂ ਦੇ ਕੋਰੀਅਰ ਰਹਿਣਗੇ ਫ੍ਰੀ। ਜੇ ਤੁਸੀਂ ਦੋ ਸੂਟ ਮੰਗਾਉਂਦੇ ਹੋ ਤਾਂ ਕੋਈ ਵੀ ਕੋਰੀਅਰ ਦਾ ਐਕਸਟਰਾ ਚਾਰਜ ਨਹੀਂ ਹੋਊਗਾ। ਜੇ ਤੁਸੀਂ ਸਿੰਗਲ ਸੂਟ ਮੰਗਾਓਗੇ ਤਾਂ ਕੋਰੀਅਰ ਚਾਰਜਿਸ ਤੁਹਾਡੇ ਆਪਣੇ ਹੋਣਗੇ। ਪ੍ਰਿੰਟ ਬਹੁਤ ਸੋਹਣੇ ਲੈ ਕੇ ਆਈ ਹਾਂ, ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ ਸੋਹਣੇ ਸੋਹਣੇ ਡਿਜ਼ਾਈਨ ਨੇ ਤੇ special day, special Saturday special video ਰਹਿੰਦੀ ਆ ਇਹ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਅੱਗੇ ਆਪਣੇ ਕੋਲ ਪਾਰਟੀ ਵੀਅਰ ਸਟਾਕ, ਮੈਂ ਤੁਹਾਨੂੰ ਰਿਪੀਟ ਕਰ ਹੀ ਰਹੀ ਹਾਂ ਕਿ ਬਹੁਤ ਜਲਦ ਪਾਰਟੀ ਵੀਅਰ, ਜਿਵੇਂ ਕਿ ਅੱਗੇ ਰੱਖੜੀਆਂ ਆ ਰਹੀਆਂ, ਦਿਨ ਤਿਉਹਾਰਾਂ ਦੀ ਸਟਾਰਟਿੰਗ ਹੋ ਰਹੀ ਆ, ਬਹੁਤ ਸੋਹਣੇ ਔਰਗੈਂਜ਼ਾ ਦੇ ਬੇਸ ਜਿਹੜੇ ਕਿ ਅੱਜ ਜਾਣੀ ਕਿ ਪੂਰੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਉਹ ਸਾਰੇ ਆਪਣੇ ਕੋਲ ਅਵੇਲੇਬਲ ਆ। ਬਸ ਰੀਸਟਾਕ ਵੀ ਹੋ ਰਹੇ ਨੇ ਤੇ ਅਵੇਲੇਬਲ ਵੀ ਹੋ ਰਹੇ ਨੇ, ਕਿਉਂਕਿ ਉਹਨਾਂ ਦੀ ਕੋਈ ਵੀਡੀਓ ਨਹੀਂ ਪਈ। ਜਿਹੜੇ ਵੀ ਸ਼ਾਪ ਤੇ ਆਏ ਸੀ ਉਹ ਸ਼ਾਪ ਤੇ ਸੇਲ ਹੋ ਗਏ ਤੇ ਪਰ ਹੁਣ ਵੀਡੀਓ ਲਈ ਸਪੈਸ਼ਲ ਆਪਾਂ ਲੈ ਕੇ ਆ ਰਹੇ ਹਾਂ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੀਆਂ ਨੇ, ਜਿਨ੍ਹਾਂ ਦੇ ਕਮੈਂਟ ਆ ਰਹੇ ਨੇ, ਬਸ ਇੱਕ ਅੱਧੇ ਦਿਨ ਦੀ ਵੇਟ ਕਰ ਲਓ। ਨੈਕਸਟ ਵੀਕ ਮੰਡੇ ਨੂੰ ਬਹੁਤ ਸੋਹਣੇ ਫੈਬਰਿਕ ਦੇ ਨਾਲ ਤੁਹਾਨੂੰ ਮਿਲਾਂਗੇ ਜੀ। ਲਓ ਜੀ, ਅੱਜ ਦੇ ਪ੍ਰਿੰਟ ਤੁਹਾਨੂੰ, ਅੱਜ ਦੇ ਡਿਜ਼ਾਈਨ ਮੈਂ ਦਿਖਾਉਣ ਲੱਗੀ ਆ। WhatsApp ਦਾ ਨੰਬਰ ਆਪਣਾ ਇਹੀ ਹੈ ਜਿਹੜਾ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ। ਕਈ ਭੈਣਾਂ ਦਾ ਕੁਐਸਚਨ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਪੱਖੋਵਾਲ ਦੇ ਨਾਲ ਹੀ ਭੈਣੀ ਰੋਡ ਆ, ਉੱਥੋਂ ਬਿਲੋਂਗ ਕਰਦੀ ਆ। ਜਿਹੜੀਆਂ ਭੈਣਾਂ ਸ਼ਾਪ ਤੇ ਆਉਣਾ ਚਾਹੁੰਦੀਆਂ ਨੇ, ਮੋਸਟ welcome ਆ ਜੀ। ਬਸ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਅਟੈਂਡ ਕਰ ਸਕੀਏ। ਤੇ ਆਪਣਾ ਪੇਮੈਂਟ ਦਾ ਮੈਥਡ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਸ ਲਈ ਪਲੀਜ਼ ਕੈਸ਼ ਔਨ ਡਿਲੀਵਰੀ ਲਈ ਨਾ ਕਾਲ ਕਰਿਆ ਕਰੋ। ਆਨਲਾਈਨ ਪੇਮੈਂਟ ਹੀ, ਬੁਕਿੰਗ ਆਨਲਾਈਨ ਪੇਮੈਂਟ ਤੇ ਹੀ ਹੁੰਦੀ ਆ। ਚੈੱਕ ਕਰੋ ਅੱਜ ਦੇ ਪ੍ਰਿੰਟ। ਪਹਿਲਾ ਹੀ ਪ੍ਰਿੰਟ ਸਿੰਗਲ ਪ੍ਰਿੰਟ ਆ। ਪਿਛਲੀ ਵੀਡੀਓ 'ਚ ਪਿਓਰ ਦੁਪੱਟੇ ਦੇ ਨਾਲ ਸੇਮ ਪ੍ਰਿੰਟ ਆਇਆ ਸੀਗਾ 850 ਦੇ ਵਿੱਚ। ਇਹ ਬਿਨਾਂ ਦੁਪੱਟੇ ਤੋਂ ਹੈਗਾ ਵਾ 600 ਦੇ ਵਿੱਚ। ਬਿਨਾਂ ਦੁਪੱਟੇ ਤੋਂ ਇਹ ਵਾਲਾ ਪ੍ਰਿੰਟ ਹੈਗਾ 600 ਦਾ। ਬਹੁਤ ਸੋਹਣੀ ਪ੍ਰਿੰਟਿੰਗ ਆ, ਕਾਫੀ ਕਲਰ ਆ, ਸਿੰਗਲ ਹੀ ਕਲਰ ਆ। ਇਹਦੇ ਵਿੱਚ ਨਾ ਕੋਈ ਕਲਰ ਮਿਲੂਗਾ, ਨਾ ਹੀ ਅਦਰ ਪ੍ਰਿੰਟ ਆ। ਬਹੁਤ ਸੋਹਣੀ ਕਲੈਕਸ਼ਨ ਆ। ਲਓ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਨਾਲ ਆਏ ਆ ਤੇ ਹਰ ਕੋਈ ਬ੍ਰਾਂਡ ਦਾ ਪੂਰਾ ਵਧੀਆ, ਜਾਣੀ ਕਿ ਦੇਖੋ ਸਾਰੇ ਬ੍ਰਾਂਡ ਦੀ ਟੈਗਿੰਗ ਮਿਲੂਗੀ, ਕਿਹੜੇ ਬ੍ਰਾਂਡ ਦਾ ਤੁਹਾਨੂੰ ਅਸੀਂ ਸੂਟ ਦੇ ਰਹੇ ਆ, ਸਾਰੀ ਚੀਜ਼ ਇਹ ਤੇ ਮੈਂਸ਼ਨ ਹੋਊਗੀ। ਬਹੁਤ ਸੋਹਣੇ ਪ੍ਰਿੰਟ ਨੇ। ਆ ਲਓ, ਚੈੱਕ ਕਰ ਸਕਦੇ ਹੋ, ਦੇਖੋ ਬਲੂ ਕਲਰ ਦੇ ਉੱਪਰ ਆ ਪ੍ਰਿੰਟ, ਬਲੂ ਕਲਰ ਦੀ ਪ੍ਰਿੰਟਿੰਗ ਆ, ਨਿੱਕੀ ਨਿੱਕੀ ਬੂਟੀ ਦਾ ਸਾਰਾ ਪ੍ਰਿੰਟ ਹੋਇਆ ਹੋਇਆ। ਨਿੱਕੀ ਬੂਟੀ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿੰਦੀ ਆ। ਬਿਨਾਂ ਦੁਪੱਟੇ ਤੋਂ ਸੂਟ ਨੇ, 600 ਰੁਪਿਆ ਪ੍ਰਾਈਸ ਆ। ਦੋ ਸੂਟਾਂ ਉੱਤੇ ਕੋਰੀਅਰ ਫ੍ਰੀ ਆ, ਜਿਹੜਾ ਮਰਜ਼ੀ ਦੋ ਸੂਟ ਤੁਸੀਂ ਮੰਗਾ ਸਕਦੇ ਹੋ ਵੀਡੀਓ ਦੇ। ਲਓ ਜੀ, ਫਰੋਜ਼ੀ ਸ਼ੇਡ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਪ੍ਰਿੰਟ ਸਾਰੇ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਖੋਲਾਂਗੇ ਬਹੁਤ ਸੋਹਣੇ ਨੇ। ਲਓ ਜੀ, ਕਾਫੀ ਸ਼ੇਡ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਹਰੇਕ ਸੈੱਟ ਦੇ ਵਿੱਚ ਕਾਫੀ ਆ ਹੀ ਰਿਹਾ, ਚਾਹੇ ਦੁਪੱਟਿਆਂ ਨਾਲ ਲੈ ਕੇ ਆਈਏ, ਚਾਹੇ ਲੈ ਕੇ ਆਈਏ ਵਿਦਆਊਟ ਦੁਪੱਟਾ, ਹਰੇਕ ਦੇ ਵਿੱਚ ਕਾਫੀ ਸ਼ੇਡ ਆ। ਦੇਖੋ ਸਕਿਨ ਜੀ ਪ੍ਰਿੰਟਿੰਗ ਆ, ਇਹ ਵੀ ਸਿੰਗਲ ਪੀਸ ਹੀ, ਇਹਦੇ ਵਿੱਚ ਹੋਰ ਕੋਈ ਕਲਰ ਨਹੀਂ। ਇਹਦੇ ਸਾਰੇ ਕਲਰ ਪਿਛਲੀ ਵੀਡੀਓ 'ਚ ਸੇਲ ਹੋ ਗਏ ਸੀ, ਇਹਦਾ ਸਿਰਫ ਹੁਣ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ। ਜਿਹੜੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਕਾਫੀ ਕਲਰ ਦੇ ਉੱਪਰ ਆ ਇਹ ਵਾਲਾ। ਜਦੋਂ ਵੀ ਸਕਰੀਨਸ਼ਾਟ ਪਾਉਂਦੇ ਹੁੰਦੇ ਹੋ, ਕਈ ਵਾਰੀ ਜਿਵੇਂ ਕਾਫੀ, ਪਰਪਲ, ਕਈ ਵਾਰੀ ਸ਼ੇਡਾਂ ਦਾ ਪਤਾ ਨਹੀਂ ਲੱਗਦਾ, ਕਲਰ ਦਾ ਪਤਾ ਲੱਗਦਾ ਸਿਰਫ ਆ ਕੰਨੀ ਦੇ ਉੱਪਰ। ਜਦੋਂ ਤੁਸੀਂ ਇਹ ਕੰਨੀ ਤੋਂ ਬਿਨਾਂ ਸਕਰੀਨਸ਼ਾਟ ਲੈ ਲੈਂਦੇ ਹੋ ਤਾਂ ਕਲਰ ਮੈਂਸ਼ਨ ਜ਼ਰੂਰ ਕਰ ਦਿਆ ਕਰੋ। ਜਿਹੜਾ ਕਲਰ ਮੈਂ ਤੁਹਾਨੂੰ ਬੋਲਦੀ ਹੁੰਨੀ ਆ ਉਹੀ ਕਲਰ ਫਿਰ ਸਾਨੂੰ ਵੀ ਪਤਾ ਲੱਗ ਜਾਂਦਾ ਤੇ ਸੌਖਾ ਹੋ ਜਾਂਦਾ ਕਿ ਤੁਹਾਡੇ ਤੱਕ ਕਿਹੜਾ ਕਲਰ ਪਹੁੰਚਦਾ ਕਰਨਾ ਵਾ। ਆ ਲਓ ਜੀ, ਗ੍ਰੇ ਕਲਰ, ਇਹ ਵੀ ਪ੍ਰਿੰਟ ਬਹੁਤ ਸੋਹਣਾ ਵਾ। ਦੇਖੋ ਗ੍ਰੇ ਕਲਰ ਦੇ ਉੱਪਰ ਆ, ਬਹੁਤ ਸੋਹਣੀ। ਕੱਪੜਾ ਪਿਓਰ ਕੈਮਰਿਕ ਕਾਟਨ ਆ, 1% ਵੀ ਸਿੰਥੈਟਿਕ ਬੇਸ ਨਹੀਂ। ਗਰਮੀਆਂ ਲਈ ਸਭ ਤੋਂ ਸਕੂਨਦਾਰ, ਸਭ ਤੋਂ ਸਕੂਨਦਾਰ ਜਿੰਨੇ ਵੀ ਬੇਸ ਅਸੀਂ ਵੇਚਦੇ ਆ, ਜਾਣੀ ਕਿ ਜੇ ਤੁਸੀਂ ਰੈਗੂਲਰ ਵੀਅਰ ਕਰਨਾ ਨਾ ਵੀ ਘਰ ਪਾਉਣ ਲਈ ਵਧੀਆ ਸੂਟ ਹੋਣ, ਬਿਲਕੁਲ ਗਰਮੀ ਦਾ ਇੰਨਾ ਪਤਾ ਹੀ ਨਾ ਲੱਗੇ ਵੀ ਸੂਟ ਪਾਇਆ ਹੋਇਆ, ਸਭ ਤੋਂ ਸਕੂਨਦਾਰ ਕੱਪੜਾ ਇਹ, ਬਹੁਤ ਵਧੀਆ। ਆ ਲਓ ਜੀ, ਅਗਲਾ ਹੈਗਾ ਪਰਪਲ ਸ਼ੇਡ। ਆ ਲਓ ਜੀ, ਅਗਲਾ ਇਹਦੇ ਵਿੱਚ ਵੀ ਮਿਲੂਗਾ ਤੁਹਾਨੂੰ ਕਾਫੀ ਸ਼ੇਡ। ਚਾਰ ਕਲਰ ਇਹਦੇ, ਤਿੰਨ ਕਲਰ ਇਹਦੇ ਵਿੱਚ ਮਿਲ ਜਾਣਗੇ। ਲਓ ਜੀ, ਇਹਦੇ ਵੀ ਤਿੰਨੇ ਹੀ ਕਲਰ ਬਹੁਤ ਸੋਹਣੇ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਜਦੋਂ ਕਿ ਕੱਪੜਾ ਅਸੀਂ ਇੰਨਾ, ਮੈਂ ਰਿਪੀਟ ਕਰ ਕਰ ਬੋਲਦੀ ਆ, ਜੇ ਇੰਨਾ ਫਾਈਨ ਨਾ ਹੋਵੇ ਤਾਂ ਮੈਂ ਤੁਹਾਨੂੰ ਕਲਰ ਤੇ ਪ੍ਰਿੰਟ ਦਿਖਾਵਾਂ ਤੇ ਆਪਦਾ ਚਲੀ ਜਾਵਾਂ, ਬਟ ਮੈਂ ਤੁਹਾਨੂੰ ਇਸੇ ਲਈ ਕਹਿੰਦੀ ਆ ਕਿਉਂਕਿ ਬਹੁਤ ਸੋਹਣੇ ਫੈਬਰਿਕ ਨੇ ਗਰਮੀਆਂ ਦੇ ਇਹ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਆ ਰਹੀਆਂ ਨੇ। ਇਸ ਲਈ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਜਿਹੜੀਆਂ ਭੈਣਾਂ ਨਵੀਆਂ ਜੁੜ ਰਹੀਆਂ ਨੇ, ਹਰ ਸੈਟਰਡੇ ਸਾਡੀ ਇਹੀ ਵੀਡੀਓ ਹਰ ਸੈਟਰਡੇ ਆਉਂਦੀ ਆਉਂਦੀ ਆ ਤੇ ਤੁਸੀਂ ਆਪਣਾ ਨਾਲ ਜੁਆਇਨ ਕਰ ਸਕਦੇ ਹੋ। ਤੇ ਪਲੀਜ਼ ਇੱਕ ਦੋ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਓ, ਕਿਉਂਕਿ ਜੇ ਕਿਸੇ ਭੈਣ ਨੂੰ ਇੱਕ ਸੂਟ ਨਾ ਮਿਲੇ ਤਾਂ ਤੁਸੀਂ ਦੂਜਾ ਤੁਹਾਡੇ ਤੱਕ ਪਹੁੰਚਦਾ ਹੋ ਸਕੇ। ਆ ਲਓ ਗ੍ਰੀਨ ਕਲਰ ਦੇ ਉੱਪਰ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ। ਇਹਦੇ ਵਿੱਚ ਤੁਹਾਨੂੰ ਮਸਟਰਡ ਸ਼ੇਡ ਮਿਲ ਜੂਗਾ ਸੇਮ ਪ੍ਰਿੰਟ ਦੇ ਵਿੱਚ।
ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਥੋੜ੍ਹੇ ਜਿਹੇ ਦੁਪੱਟੇ ਵੀ ਦਿਖਾਉਂਗੀ, ਜਿਹੜੇ ਤੁਸੀਂ ਇਹਨਾਂ ਸੂਟਾਂ ਨਾਲ ਮੰਗਵਾ ਸਕਦੇ ਹੋ ਆਰਾਮ ਨਾਲ ਘਰ ਬੈਠੇ, ਕਿਉਂਕਿ ਇਕੱਲੇ ਦੁਪੱਟੇ ਤਾਂ ਫਿਰ ਕੋਰੀਅਰ ਪੈ ਕੇ ਮਹਿੰਗਾ ਪੈ ਜਾਂਦਾ ਦੁਪੱਟਾ। ਤਾਂ ਜਿਹੜੀਆਂ ਭੈਣਾਂ ਸੂਟ ਮੰਗਵਾਉਂਦੀਆਂ ਨੇ, ਤੁਸੀਂ ਐਨੀ ਟਾਈਮ, ਇਹ ਨਹੀਂ ਵੀ ਇਹਨਾਂ ਨਾਲ, ਜਦੋਂ ਵੀ ਤੁਸੀਂ ਸਾਡੇ ਕੋਲੋਂ ਕੋਰੀਅਰ ਲਗਵਾਉਂਦੇ ਹੋ ਤਾਂ ਉਹ ਦੁਪੱਟੇ ਜਦੋਂ ਮਰਜ਼ੀ ਮੰਗਾ ਸਕਦੇ ਹੋ। ਬਹੁਤ ਕੁਆਂਟੀਟੀ ਦੇ ਵਿੱਚ ਸਾਡੇ ਕੋਲੋਂ ਦੁਪੱਟੇ ਰੀਸਟਾਕ ਹੋ ਚੁੱਕੇ ਆ। ਆ ਲਓ, ਇਹਦੇ ਵਿੱਚ ਇੱਕ ਬਲੂ ਕਲਰ ਮਿਲ ਜੂਗਾ ਤੁਹਾਨੂੰ। ਲਓ ਜੀ, ਪ੍ਰਿੰਟਿੰਗ ਸਕਿਨ ਆ, ਬਹੁਤ ਸੋਹਣੀ ਲੱਗਦੀ ਆ, ਅਲੱਗ ਜਿਹੀ ਆ, ਯਾਨੀ ਕਿ ਬਹੁਤ ਵਧੀਆ ਆਈ ਆ ਇਹ ਪ੍ਰਿੰਟਿੰਗ। ਸੂਟ ਵੀ ਬਹੁਤ ਸੋਹਣੇ ਆ, ਕਲਰ ਵੀ ਬਹੁਤ ਸੋਹਣੇ ਆਏ ਆ ਇਹਨਾਂ ਦੇ। ਲਓ ਜੀ, ਪਿੰਕ ਕਲਰ ਦੇ ਉੱਪਰ ਇਹ ਛੋਟੇ ਫਲਾਵਰਾਂ ਤੇ ਆ ਗਈ, ਸਕਿਨ ਕਲਰ ਦੀ ਹੋਈ ਸਾਰੀ ਪ੍ਰਿੰਟਿੰਗ ਹੈ ਇਹਦੀ ਵੀ, ਪਰ ਇਹ ਛੋਟੇ ਫਲਾਵਰਾਂ ਉੱਪਰ ਆ। ਨਾ ਜ਼ਿਆਦਾ ਬਰੀਕ ਬੂਟੀ ਕਹਿ ਸਕਦੇ ਆ, ਨਾ ਜ਼ਿਆਦਾ ਵੱਡਾ ਫਲਾਵਰ ਆ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹ ਵੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਲੈਮਨ ਸ਼ੇਡ ਮਿਲ ਜੂਗਾ, ਲਵੈਂਡਰ ਸ਼ੇਡ ਮਿਲ ਜੂਗਾ ਇਹਦੇ ਵਿੱਚ। ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਸਕਦੇ ਹੋ। ਫਰੋਜ਼ੀ ਸ਼ੇਡ ਮਿਲ ਜੂਗਾ ਜੀ ਇਹਦੇ ਵਿੱਚ, ਇੱਕ ਪਰਪਲ ਸ਼ੇਡ ਮਿਲ ਜੂਗਾ। ਪੰਜ ਕਲਰਾਂ ਦਾ ਕਲਰ ਚਾਰਟ ਆਇਆ, ਪੰਜ ਕਲਰ ਨੇ ਇਹ ਸੈੱਟ ਦੇ ਵਿੱਚ। ਪਿੰਕ ਆ, ਲੈਮਨ ਆ, ਲਵੈਂਡਰ ਆ, ਫਰੋਜ਼ੀ ਆ ਤੇ ਪਰਪਲ ਆ। ਜਿਹੜਾ ਵੀ ਕਲਰ, ਪ੍ਰਗਤੀ ਬ੍ਰਾਂਡ ਆ। ਆ ਲਓ, ਪ੍ਰਗਤੀ ਬ੍ਰਾਂਡ ਆ। ਦੋ ਸੂਟਾਂ ਤੇ ਕੋਰੀਅਰ ਮੇਰੇ ਵੱਲੋਂ ਫ੍ਰੀ ਮਿਲਦਾ, ਪਰ ਪ੍ਰਗਤੀ ਬ੍ਰਾਂਡ ਤੁਹਾਨੂੰ 600 ਦੇ ਵਿੱਚ ਫਿਰ ਵਿਦ ਐਕਸਟਰਾ 100 ਰੁਪਿਆ ਕੋਰੀਅਰ ਨਾਲ ਸੂਟ ਘਰੇ ਪਹੁੰਚੂਗਾ, ਪਰ ਸਾਡੇ ਕੋਲ ਦੋ ਸੂਟਾਂ ਤੇ ਕੋਰੀਅਰ ਫ੍ਰੀ ਆ। ਬਹੁਤ ਸੋਹਣੀ ਕਲੈਕਸ਼ਨ ਆ। 7-700, 8-800 ਤੱਕ ਪ੍ਰਗਤੀ ਬ੍ਰਾਂਡ ਦੇ ਵਿਦਆਊਟ ਦੁਪੱਟਾ ਸੂਟ ਆਰਾਮ ਦੇ ਨਾਲ ਸੇਲ ਹੋ ਰਹੇ ਨੇ। ਬਿਲਕੁਲ ਹੀ ਬਰੀਕ ਬੂਟੀ ਜਿਹੜੀ ਭੈਣ ਨੇ ਲੈਣੀ ਹੋਵੇ, ਜਿਹੜੀਆਂ ਜਮਾਂ ਹੀ ਬਰੀਕ ਬੂਟੀ ਲਾਈਕ ਕਰਦੀਆਂ ਨੇ, ਉਹਨਾਂ ਲਈ ਦੋ ਸੂਟ ਆਪਣੇ ਕੋਲ ਇਹ ਅਵੇਲੇਬਲ। ਇੱਕ ਫਰੋਜ਼ੀ ਕਲਰ ਦੇ ਉੱਪਰ ਆ, ਇੱਕ ਹੈਗਾ ਜੀ ਇਹਦੇ ਵਿੱਚ ਗ੍ਰੀਨ ਕਲਰ। ਦੋਨੇ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਆ ਲਓ ਜੀ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਅਗਲਾ ਹੈਗਾ ਜੀ ਮਹਿਰੂਨ ਸ਼ੇਡ। ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ ਵੀ। ਬਣੇ ਹੋਏ ਸੂਟਾਂ ਦੀ ਲੁੱਕ ਵਾਈਜ਼ ਬਹੁਤ ਸੋਹਣੀ, ਯਾਨੀ ਕਿ ਇਦਾਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਲੱਗਦੀ ਆ ਪਾਈ ਹੋਈ।
ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਹੀ ਕਲਰ ਪੂਰੇ ਟੌਪ ਦੇ ਆ। ਇੱਕ ਮਹਿਰੂਨ ਜਿਹਾ ਸ਼ੇਡ ਆ, ਇੱਕ ਹੈਗਾ ਜੀ bottle green colour. Green colour ਦੇ ਉੱਪਰ ਤੇ ਮੈਰੂਨ, ਦੋਨੇ ਹੀ ਕਲਰ ਬਹੁਤ ਸੋਹਣੇ ਆ ਇਹਦੇ। ਇੱਕ ਸਕਿਨ ਪ੍ਰਿੰਟਿੰਗ ਦਾ ਬਲੂ ਕਲਰ, ਮੈਨੂੰ ਲੱਗਦਾ ਇਹ ਉਹੀ ਪੀਸ ਆ ਜਿਹੜਾ ਸਿੰਗਲ ਨੀਚੇ ਆਪਾਂ ਸਿੰਗਲ ਪੀਸ ਦਿਖਾਇਆ, ਉਹਦੇ ਵਿੱਚ ਹੀ ਆਹ ਵਾਲਾ ਕਲਰ ਅਵੇਲੇਬਲ ਹੈਗਾ ਬਲੂ। ਉਹ ਕਾਫੀ ਸੀਗਾ, ਇਹ ਬਲੂ ਕਲਰ ਆ। ਲਓ ਜੀ, ਓਲਡ ਏਜ ਦੇ ਵਾਸਤੇ ਜੇ ਕਿਸੇ ਭੈਣ ਨੇ ਲੈਣੀ ਹੋਣ, ਆਪਣੀ ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਦੋ ਸੂਟ ਅਵੇਲੇਬਲ ਰਹਿ ਗਏ, ਬਾਕੀ ਸਾਰੇ ਇਹਦੇ ਸੋਲਡ ਆਊਟ ਹੋ ਗਏ। ਪਿਛਲੀ ਵੀਡੀਓ ਦੇ ਵਿੱਚ ਸਾਰੇ ਕਲਰ ਇਹਦੇ ਚਲੇ ਗਏ, ਦੋ ਕਲਰ ਇਹਦੇ ਵਿੱਚ ਦੁਬਾਰਾ ਤੋਂ ਆਏ, ਜਿਨ੍ਹਾਂ ਦੇ ਵਿੱਚ ਯਾਨੀ ਕਿ ਦੋ ਦੋ ਤਿੰਨ ਤਿੰਨ ਪੀਸ ਹੁੰਦੇ ਆ, ਉਹਨਾਂ 'ਚ ਇੱਕ ਇੱਕ ਕਲਰ ਆਪਣੇ ਕੋਲ ਅਵੇਲੇਬਲ ਰਹਿ ਗਿਆ। ਜਿਹੜੀਆਂ ਵੀ ਭੈਣਾਂ ਨੂੰ ਹੁਣ ਚਾਹੀਦਾ ਹੋਇਆ ਲੈ ਸਕਦੇ ਹੋ। ਇਹ ਹੈਗਾ ਵਾ ਲਵੈਂਡਰ, ਫਿੱਕਾ ਜਿਹਾ ਲਵੈਂਡਰ ਸ਼ੇਡ ਆ ਇਹ। ਇੱਕ ਹੈਗਾ ਇਹ 'ਚ ਪਿਸਤਾ ਸ਼ੇਡ, ਦੋਨੇ ਕਲਰ ਬਹੁਤ ਸੋਹਣੇ ਆ। ਬੂਟੀ ਵੀ ਬਹੁਤ ਵਧੀਆ, ਪ੍ਰਿੰਟਿੰਗ ਵੀ ਬਹੁਤ ਵਧੀਆ ਤੇ ਕੱਪੜਾ ਵੀ ਇੰਨਾ ਸਕੂਨਦਾਰ ਵੀ ਪਾ ਕੇ ਵੀ ਉਹ ਵਧੀਆ, ਜਾਣੀ ਕਿ ਗਰਮੀਆਂ 'ਚ ਯਾਦ ਕਰਨਗੇ ਕਿ ਇੰਨਾ ਸੋਹਣਾ ਕੱਪੜਾ ਅਸੀਂ ਆਨਲਾਈਨ ਮੰਗਾਇਆ ਵਾ। ਬਹੁਤ ਸੋਹਣੀ ਕਲੈਕਸ਼ਨ ਆ। ਲਓ ਜੀ, ਅਗਲਾ ਹੈਗਾ ਗ੍ਰੀਨ ਕਲਰ, ਇਹ ਵੀ ਸਕਿਨ ਕਲਰ ਦੀ ਪ੍ਰਿੰਟਿੰਗ ਹੈ ਇਹਦੇ ਉੱਪਰ ਵੀ। ਆਲ ਓਵਰ 5 ਮੀਟਰ ਦੇ ਸੂਟ ਆ, ਕੱਟ ਪ੍ਰੋਪਰ 5 ਮੀਟਰ ਮਿਲੂਗੀ। ਗ੍ਰੀਨ ਕਲਰ ਦਾ ਸੂਟ ਹੈ, ਇਹ ਵੀ ਬਹੁਤ ਸੋਹਣਾ ਵਾ ਪੀਸ। ਇਹ ਸਿੰਗਲ ਪੀਸ ਹੀ ਹੈ, ਇਹਦੇ ਵਿੱਚ ਵੀ ਕੋਈ ਕਲਰ ਨਹੀਂ ਹੈਗਾ। ਇਹ ਪ੍ਰਗਤੀ ਬ੍ਰਾਂਡ ਦਾ ਵਾ ਆਪਣੇ ਕੋਲੇ ਕਾਫੀ ਕਲਰ, ਇਹ ਵੀ ਸਿੰਗਲ ਪੀਸ ਆ, ਇਹਦੇ ਵਿੱਚ ਵੀ ਕੋਈ ਹੋਰ ਅਦਰ ਕਲਰ ਨਹੀਂ ਹੈਗਾ। ਲਓ ਜੀ, ਇਹ ਸੋਲੋ ਕਲਰ ਹੀ ਆਇਆ ਆਪਣੇ ਕੋਲ, ਇਹਦੇ ਵਿੱਚ ਨਾ ਕੋਈ ਕਲਰ ਪਿੱਛੇ ਹੀ ਨਹੀਂ ਆਇਆ ਸੀਗਾ, ਇਹ ਕੱਲਾ ਸਿੰਗਲ ਕਲਰ ਹੀ ਆ। ਇਹ ਨਾ ਕਾਫੀ ਸ਼ੇਡ ਆ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰੀ ਪ੍ਰਿੰਟਿੰਗ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਜਿਹੜਾ ਮਰਜ਼ੀ ਕਲਰ ਇਹਦਾ ਚੱਕ ਸਕਦੇ ਹੋ, ਮਤਲਬ ਕਿ ਲੈ ਸਕਦੇ ਹੋ, ਜਿਹੜੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਹੋਇਆ। ਬਹੁਤ ਸੋਹਣੀ ਪ੍ਰਿੰਟਿੰਗ ਆ, ਕਲਰ ਬਹੁਤ ਹੀ ਵਧੀਆ, ਮਿੱਠਾ ਪਿਆਰਾ ਜਿਹਾ ਵਾ। ਲਓ ਜੀ, ਚੈੱਕ ਕਰੋ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ, ਇੱਕ ਤੋਂ ਇੱਕ ਪ੍ਰਿੰਟ ਆਪਣੇ ਕੋਲੇ। ਬਸ ਤੁਸੀਂ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈਣਾ ਤੇ ਦੋ ਸੂਟ 1200 ਚ ਤੁਹਾਡੇ ਘਰ ਤੱਕ ਪਹੁੰਚਦੇ ਹੋ ਜਾਣੇ ਆ। ਪਲੀਜ਼ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਇੱਕ ਮਿਲੂਗਾ ਬਲੈਕ, ਇਹਦੀ ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ, ਜਿਹੜੀ ਬੇਸ ਆ ਉਹ ਚੇਂਜ ਹੋ ਜਾਣਗੇ।
ਲਓ ਜੀ, ਕਾਫੀ ਸ਼ੇਡ ਆ, ਬਲੈਕ ਸ਼ੇਡ ਆ, ਇੱਕ ਹੈਗਾ ਮਸਟਰਡ ਸ਼ੇਡ। ਚਾਰੇ ਦੇ ਚਾਰੇ ਕਲਰ ਇਹਦੇ ਵੀ ਪੂਰੇ ਟੌਪ ਦੇ ਆ, ਜਿਹੜਾ ਮਰਜ਼ੀ ਸ਼ੇਡ ਚੱਕ ਸਕਦੇ ਹੋ, ਬਹੁਤ ਵਧੀਆ ਆ। ਪਿੰਕ ਸ਼ੇਡ ਵੀ ਬਹੁਤ ਸੋਹਣਾ, ਮਸਟਰਡ ਵੀ ਬਹੁਤ ਸੋਹਣਾ, ਬਲੈਕ ਵੀ ਬਹੁਤ ਸੋਹਣਾ ਤੇ ਕਾਫੀ ਵੀ। ਜਿਹੜਾ ਵੀ ਲੈਣਾ ਹੋਇਆ, ਜਿਵੇਂ ਆ ਦੋਨੇ ਸਿਮਿਲਰ ਦਿਖ ਰਹੇ ਆ, ਪਰ ਇੱਕ ਕਾਫੀ ਆ, ਇੱਕ ਬਲੈਕ ਆ। ਪਲੀਜ਼ ਨਾਲ ਜ਼ਰੂਰ ਮੈਂਸ਼ਨ ਕਰ ਦਿਓ ਕਿਹੜਾ ਕਲਰ ਤੁਹਾਨੂੰ ਚਾਹੀਦਾ ਵਾ। ਲਓ ਜੀ, ਫੁੱਲ ਬੂਟੀਆਂ ਤੋਂ ਕੁਝ ਹਟ ਕੇ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਉਹਨਾਂ ਲਈ ਇਹ ਪ੍ਰਿੰਟਿੰਗ ਆ। ਕਾਫੀ ਕਲਰ ਦੇ ਉੱਪਰ ਜੈਪੁਰੀ ਜੀ ਪ੍ਰਿੰਟਿੰਗ ਆ ਗਈ। ਇਹਦੇ ਵਿੱਚ ਵੀ ਤੁਹਾਨੂੰ ਇੱਕ ਬਲੈਕ ਕਲਰ ਮਿਲੂਗਾ, ਮਹਿਰੂਨ ਸ਼ੇਡ ਮਿਲ ਜੂਗਾ ਜੀ, ਮਹਿਰੂਨ ਸ਼ੇਡ ਵੀ ਮਿਲ ਜੂ ਇਹਦੇ ਵਿੱਚ, ਗ੍ਰੇ ਸ਼ੇਡ ਮਿਲ ਜੂਗਾ, ਇੱਕ ਬੋਟਲ ਗ੍ਰੀਨ ਕਲਰ ਮਿਲ ਜੂਗਾ। ਜਿਵੇਂ ਹੁਣ ਆਹ ਬੋਟਲ ਗ੍ਰੀਨ ਕਲਰ ਆ, ਜੇ ਕਿਸੇ ਭੈਣ ਨੇ ਦੁਪੱਟਾ ਲਗਾਉਣਾ ਹੋਵੇ, ਇਸ ਤਰ੍ਹਾਂ ਟਾਈ ਡਾਈ ਦੁਪੱਟੇ ਆ ਜਿਹੜੇ ਮੈਂ ਦਿਖਾਉਣੇ ਆ ਵਿੱਚ ਇਹਨਾਂ ਦੇ, ਤੁਸੀਂ ਕੋਈ ਵੀ ਦੁਪੱਟਾ ਇਹਨਾਂ ਨਾਲ ਮੈਚਿੰਗ ਕਰਕੇ ਲਗਵਾ ਸਕਦੇ ਹੋ। ਤੇ ਇਹਨਾਂ ਨਾਲ ਹੀ ਆਰਾਮ ਨਾਲ ਕਾਟਨ ਦੇ ਦੁਪੱਟੇ ਸਭ ਤੋਂ ਜ਼ਿਆਦਾ ਟੌਪ ਯਾਨੀ ਕਿ ਇਸ ਗਰਮੀਆਂ ਦੀ ਸੇਲ ਰਹੀ ਹੈ ਇਹਨਾਂ ਦੀ। ਇਹ ਟਾਈ ਡਾਈ ਹੋਏ ਹੋਏ ਦੁਪੱਟੇ ਨੇ, ਇਹ ਨਹੀਂ ਵੀ ਉੱਪਰ ਛਾਪਾ ਲਾਇਆ ਹੋਇਆ, ਸਾਰੇ ਬਕਾਇਦਾ ਟਾਈ ਡਾਈ ਹੋਏ ਹੋਏ ਨੇ। ਆ ਲਓ ਜੀ, ਗ੍ਰੇ ਕਲਰ ਦੇ ਉੱਪਰ ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇੱਕ ਪਿੰਕ ਸ਼ੇਡ ਮਿਲ ਜੂਗਾ ਜੀ, ਮਹਿਰੂਨ ਸ਼ੇਡ ਮਿਲ ਜੂਗਾ। ਦੇਖੋ ਕਿੰਨੇ ਸੋਹਣੇ, ਕਿੰਨੇ ਮਿੱਠੇ ਪਿਆਰੇ ਜਿਹੇ ਕਲਰ ਆ। ਪੀਸ ਕੋਈ ਵੀ ਛੱਡਣ ਵਾਲਾ ਨਹੀਂ। 600 ਦਾ ਸੂਟ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਬਲੂ ਕਲਰ ਮਿਲ ਜੂਗਾ, ਬਲੂ ਦੇ ਦੋ ਪੀਸ ਆਪਣੇ ਕੋਲ ਅਵੇਲੇਬਲ ਨੇ, ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ। ਦੇਖੋ, ਕਰੀਮ ਸ਼ੇਡ ਮਿਲ ਜੂਗਾ, ਜਿਹੜਾ ਕਿ ਹਮੇਸ਼ਾ ਬਹੁਤ ਹੀ ਜ਼ਿਆਦਾ ਜਾਣੀ ਕਿ ਡਿਮਾਂਡ ਤੇ ਰਹਿੰਦਾ। ਇਹਦੇ ਵਿੱਚ ਆਇਆ ਕਰੀਮ। ਇਹ ਪ੍ਰਗਤੀ ਬ੍ਰਾਂਡ ਦਾ ਸੂਟ ਆ, ਹਾਂਜੀ, ਪ੍ਰਗਤੀ ਵਾਲਿਆਂ ਵਿੱਚ ਹੀ ਇਹ ਆਉਂਦਾ ਵਾ। ਤੇ ਕਰੀਮ ਸ਼ੇਡ ਆ, ਦੇਖੋ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਆ। ਇਹਦੇ ਵੀ ਦੋ ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ, ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ। ਤੇ ਨੀਚੇ ਮੈਂ ਦਿਖਾਇਆ ਇੱਕ ਬਲੈਕ, ਨਹੀਂ ਬਲੈਕ ਦਿਖਾਉਣਾ, ਬਲੈਕ ਕਲਰ ਵੀ ਮਿਲੂਗਾ, ਬਲੈਕ ਦੇ ਵੀ ਦੋ ਪੀਸ ਮਿਲਣਗੇ, ਯਾਨੀ ਕਿ ਦੋ ਭੈਣਾਂ ਕੋਲ ਬਲੈਕ ਜਾ ਸਕਦਾ। ਦੋ ਹੀ ਕਰੀਮ ਨੇ, ਦੋ ਬਲੈਕ ਨੇ, ਦੋ ਬਲੂ ਨੇ।
ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਦੁਪੱਟੇ। ਇਹਨਾਂ ਦੇ ਕਲਰ ਚੈੱਕ ਕਰ ਲਿਓ, ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ। ਇਹ 2.5 ਤੋਂ ਘੱਟ ਹੁੰਦਾ, 2.25 ਤੋਂ ਪਲੱਸ ਹੁੰਦਾ ਜਿਹੜਾ ਇਹ ਵਾਲਾ ਦੁਪੱਟਾ, ਬਹੁਤ ਸੋਹਣਾ। ਆ ਲਓ ਜੀ, ਟਾਈ ਡਾਈ ਦੁਪੱਟੇ ਨੇ, ਬਹੁਤ ਸੋਹਣੇ ਕਾਟਨ ਦੇ, ਗਰਮੀਆਂ ਲਈ ਸਭ ਤੋਂ ਆਰਾਮਦਾਇਕ, ਬਹੁਤ ਵਧੀਆ। ਜਿਵੇਂ ਮਰਜ਼ੀ ਸੂਟਾਂ ਦੇ ਨਾਲ ਤੁਸੀਂ ਲਗਵਾ ਕੇ ਲੈ ਸਕਦੇ ਹੋ। 150 ਦਾ ਇਹ ਦੁਪੱਟਾ ਆ, 150 ਰੁਪਏ ਦਾ ਦੁਪੱਟਾ। ਜਿਹੜੀ ਵੀ ਭੈਣ ਨੇ ਲੈਣਾ ਹੋਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਦਿਓ। ਇਹਦੇ ਵਿੱਚ ਕਲਰ ਮਿਲ ਜਾਣਗੇ। ਬਲੂ ਸ਼ੇਡ ਮਿਲੂਗਾ, ਪੀਚ ਸ਼ੇਡ ਮਿਲੂਗਾ ਜੀ। ਲਓ ਜੀ, ਔਰੇਂਜ ਸ਼ੇਡ ਮਿਲੂਗਾ। ਆ ਲਓ ਜੀ, ਇਹ ਸੇਮ ਹੀ ਹੈ, ਇਹਦੇ ਨਾਲ ਦਾ ਦੁਪੱਟਾ ਹੀ ਆ। ਇਹਦੇ ਵਿੱਚ ਥੋੜਾ ਜਿਹਾ ਵਾਈਟ ਆਉਂਦਾ, ਇਹਦੇ ਵਿੱਚ ਵਾਈਟ ਨਹੀਂ ਆਉਂਦਾ ਹੈਗਾ ਜ਼ਿਆਦਾ। ਇਹਦੇ ਵਿੱਚ ਥੋੜਾ ਜਿਹਾ ਵਾਈਟ ਵਾਈਟ ਆਉਂਦਾ। ਇਹ ਲਾਈਟ ਜਿਹਾ ਆ ਗਿਆ, ਆ ਥੋੜਾ ਜਿਹਾ ਡਾਰਕ ਆ ਗਿਆ। ਆ ਲਓ ਜੀ, ਪਰਪਲ ਸ਼ੇਡ ਮਿਲੂਗਾ, ਲੈਮਨ ਸ਼ੇਡ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਬਹੁਤ ਸੋਹਣੀ, ਬਹੁਤ ਸੁਪਰ ਹਿੱਟ ਲੈ ਕੇ ਆਈ ਆ। ਤੇ ਇਹ ਦੁਪੱਟੇ ਵੀ ਚਾਹੇ ਤੁਸੀਂ ਬਿਨਾਂ ਸੂਟਾਂ ਤੋਂ ਮੰਗਾਉਣੇ ਆ, ਤੁਹਾਡੀ ਇੱਛਾ, ਤੁਸੀਂ ਮੰਗਾ ਸਕਦੇ ਹੋ, ਜਿੰਨੇ ਮਰਜ਼ੀ ਦੁਪੱਟੇ ਮੰਗਾ ਸਕਦੇ ਹੋ। ਕੋਰੀਅਰ ਤੁਹਾਡੇ ਆਪਣੇ ਰਹਿਣਗੇ ਦੁਪੱਟਿਆਂ ਤੇ। ਜੇ ਤੁਸੀਂ ਸੂਟਾਂ ਨਾਲ, ਜਿਹੜੀਆਂ ਭੈਣਾਂ ਨੇ ਸੂਟਾਂ ਆਰਡਰ ਕਰਨੇ ਆ, ਤਾਂ ਤੁਸੀਂ ਉਹਨਾਂ ਨਾਲ ਮੰਗਾਉਂਦੇ ਹੋ ਤਾਂ ਕੋਰੀਅਰ ਦਾ ਖਰਚਾ ਨਹੀਂ ਪਊਗਾ। ਇਹ ਤੁਹਾਡੀ ਆਪਣੀ ਇੱਛਾ ਜੀ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਜੀ ਮੰਡੇ ਨੂੰ ਨਵੀਂ ਕਲੈਕਸ਼ਨ ਲੈ ਕੇ, ਨਵੀਂ ਵੀਡੀਓ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।